ਸਤਿ ਸ਼੍ਰੀ ਅਕਾਲ ਦੋਸਤੋ, ਸੋਲਰ ਵਾਲੀਆਂ ਮੋਟਰਾਂ ਬਹੁਤ ਲੱਗ ਰਹੀਆਂ, ਪਰ ਅਕਸਰ ਹੀ ਆਪਣੇ ਕਿਸਾਨਾਂ ਦੇ ਦਿਮਾਗ 'ਚ ਇਹ ਹੁੰਦਾ ਵੀ ਪਤਾ ਨਹੀਂ ਕਾਮਯਾਬ ਹੈਗੀਆਂ ਜਾਂ ਨਹੀਂ ਹੈਗੀਆਂ। ਪਰ ਅੱਜ ਆਪਾਂ ਲੈ ਕੇ ਆਏ ਹਾਂ ਦਾ ਗ੍ਰੀਨ ਐਨਰਜੀ ਪ੍ਰਾਈਵੇਟ ਲਿਮਟਿਡ ਬਾਈ ਨਾਲ। ਬਾਈ, ਆਪਣਾ ਨਾਮ ਦੱਸ ਦਿਓ ਪਹਿਲਾਂ।
ਬਈ ਮੇਰਾ ਨਾਮ ਮਨਪ੍ਰੀਤ ਹੈ।
ਮਨਪ੍ਰੀਤ।
ਮੈਂ ਗ੍ਰੀਨ ਐਨਰਜੀ ਔਰ ਆਰਗੈਨਿਕ ਦੇ ਵਿੱਚ ਐਜ਼ ਅ ਟੈਕਨੀਸ਼ੀਅਨ ਕੰਮ ਕਰਦਾ ਜੀ।
ਠੀਕ ਆ ਬਾਈ। ਬਾਈ, ਅਹ ਬਹੁਤ ਲੱਗ ਰਹੀਆਂ ਸੋਲਰ ਮੋਟਰਾਂ ਹਨਾ, ਸੋਲਰ ਪਲੇਟਾਂ ਬਹੁਤ ਲੱਗ ਰਹੀਆਂ।
ਬਿਲਕੁਲ ਜੀ।
ਕਿਉਂਕਿ ਬਾਈ ਕਨੈਕਸ਼ਨ ਆ ਜਿਹੜੇ ਉਹ ਮਿਲ ਨਹੀਂ ਰਹੇ ਹੁਣ ਹਨਾ।
ਬਿਲਕੁਲ ਜੀ, ਬਿਲਕੁਲ।
ਬਾਈ, ਕਿਹੜੀ ਸੋਲਰ ਪਲੇਟ ਤੁਸੀਂ ਲਾਉਂਦੇ ਆ, ਕਿਹੜੀ ਮੋਟਰ ਹੁੰਦੀ ਹੈ?
ਹਾਂਜੀ।
ਜਿਵੇਂ ਆਪਣੇ ਕੋਲ ਮੋਟਰਾਂ ਪਈਆਂ ਹਨਾ, ਸਾਰੀ ਜਾਣਕਾਰੀ ਬਈ A to Z ਦੱਸੋ ਬਾਈ।
ਬਿਲਕੁਲ ਜੀ। ਆਪਣਾ ਕੰਮ ਜੀ ਦੋਨੇ ਇੱਕ ਪਾਸੇ ਹੀ ਆ। ਆਪਾਂ ਮੋਟਰਾਂ ਦਾ ਕੰਮ ਵੀ ਕਰਦੇ ਆ ਤੇ ਆਪਾਂ ਔਨ ਗ੍ਰਿਡ ਦਾ ਘਰ ਦਾ ਜਿਹੜਾ ਸਿਸਟਮ ਆ ਉਹ ਵੀ ਲਾਉਂਦੇ ਆ।
ਹੂੰ। ਉਹ ਵੀ ਕਰਦੇ ਆ।
ਹਾਂਜੀ।
ਠੀਕ ਆ।
ਸਭ ਤੋਂ ਵੱਡੀ ਗੱਲ ਇਸ ਵਾਰ ਚੱਲੀ ਆ ਜਿਹੜੀ ਮੋਟਰਾਂ ਦੇ ਵਿੱਚ ਚੱਲੀ ਆ।
ਹੂੰ।
ਉਹ ਕਈ ਵਾਰੀ ਕਹਿੰਦੇ ਕੋਈ ਬੀ ਗ੍ਰੇਡ ਪੈਨਲ ਲਾ ਗਿਆ, ਕੋਈ ਕੁਛ ਲਾ ਗਿਆ, ਪਰ ਸਾਡੀ ਕੰਪਨੀ ਦਾ ਇੱਕ ਰਿਕਾਰਡ ਹੈ ਜੀ।
ਮਾੜੇ ਆ ਗਏ। ਹੂੰ
ਸਾਡੇ ਕੋਲੇ ਕੋਈ ਵੀ ਚੀਜ਼ ਬੀ ਗ੍ਰੇਡ ਦੀ ਨਹੀਂ ਮਿਲੂਗੀ ਤੁਹਾਨੂੰ, ਸਿਰਫ ਏ ਗ੍ਰੇਡ ਦੀ ਸਮਾਨ ਮਿਲੂਗਾ ਸਾਡੇ ਕੋਲ।
ਠੀਕ ਹੈ। ਹੂੰ।
ਜਿਸ ਤਰ੍ਹਾਂ ਹੁਣ ਤੁਸੀਂ ਮੋਟਰਾਂ ਦੀ ਗੱਲ ਕਰਦੇ ਆ, ਮੋਟਰਾਂ ਵਾਲੇ ਪਾਸੇ ਆ ਜਾਓ।
ਹੂੰ ਆ ਜਿਵੇਂ ਬਾਈ ਇਹ ਮੋਟਰ ਆ ਗਈ ਨਾ ਆਪਣੀ, ਇਹ ਸਪੈਸ਼ਲ ਤਿਆਰ ਕਰਾਉਣੇ ਤੁਸੀਂ ਦੱਸ ਰਹੇ ਸੀਗੇ ਬਾਈ।
ਇਹ ਬਾਈ ਜੀ ਜਿਵੇਂ ਕਿਸੇ ਦਾ ਬਾਈ ਚਾਂਸ ਕੋਈ ਬੰਦਾ ਜਾਂ ਹੁੰਦਾ ਜਿਹਦੇ ਕੋਲ ਸਿਰਫ ਆਪਣੇ ਸੋਲਰ ਲਾਉਣ ਜੋਗਰੇ ਪੈਸੇ ਹੁੰਦੇ ਆ, ਵੀ ਆਪਾਂ ਨਵਾਂ ਬੋਰ ਨਹੀਂ ਕਰ ਸਕਦੇ, ਵੀ ਬੋਰ ਦੇ ਵਿੱਚ ਆਪਣਾ ਬੋਰ ਛੋਟਾ, ਪਹਿਲਾਂ ਵਾਲੇ ਬੋਰ ਸਾਰੇ ਛੋਟੇ ਹੁੰਦੇ ਸੀਗੇ, ਤਾਂ ਆਪਣਾ ਕਨੈਕਟ ਹੋਇਆ ਸੀ ਬਾਈ ਅਹ, ਜਲੰਧਰ ਸੈਂਟੈਕ ਕੰਪਨੀ ਨਾਲ।
ਠੀਕ, ਉਸੇ ਬੋਰ ਚ ਪਾਉਣੀ ਆ। ਹੂੰ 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 ਸੈਂਟੈਕ ਨਾਲ।
ਇਹਨਾਂ ਨੂੰ ਆਪਾਂ ਜੋ ਵੀ ਬੋਰ ਦਾ ਦਿੰਨੇ ਆ, ਆਪਾਂ ਬਾਇਓਡਾਟਾ ਦਿੰਨੇ ਆ, ਉਹੀ ਤਿਆਰ ਕਰਕੇ ਆਪਾਂ ਨੂੰ ਮੋਟਰ ਦੇ ਦਿੰਦੇ ਆ, ਉਹਨੇ ਐਚਪੀ ਦੇ ਵਿੱਚ ਤਿਆਰ ਕਰ ਦਿੰਦੇ ਆ।
ਹੂੰ ਹੂੰ ਠੀਕ ਹੈ, ਯਾਨੀ ਕਿ ਪੂਰੀ
ਤੇ ਬਾਕੀ ਮੋਟਰ ਜਿਹੜੀ ਹੁੰਦੀ ਆ ਫੁੱਲ ਗਾਰੰਟੀਦਾਰ ਹੁੰਦੀ ਆ ਤੇ ਸਟੀਲ ਦੇ ਵਿੱਚ ਹੁੰਦੀ ਆ ਜੀ।
ਫੁੱਲ ਗਾਰੰਟੀ ਆ। ਸਟੀਲ ਆ ਸਾਰੀ। ਜਿਵੇਂ ਇੱਧਰ ਦੇਖ ਲਓ, ਸਟੀਲ ਦੀ ਹੈ ਬਾਈ, ਸਟੇਨਲੈਸ ਸਟੀਲ ਦੀ ਹੁੰਦੀ ਆ ਕਿ ਗਲਦੀ ਨਾ ਛੇਤੀ ਬਾਈ? ਬਹੁਤ ਫਰਕ ਹੈ ਚੀਜ਼ ਦਾ।
ਨਹੀਂ ਜੀ ਨਹੀਂ, ਬਿਲਕੁਲ ਨਹੀਂ ਗੱਲ ਦੀ ਜੀ। ਬਾਕੀ ਇਹਦੇ ਤੇ ਪੂਰਾ ਬਾਇਓਡਾਟਾ ਜਿਹੜਾ ਕੱਢ ਕੇ ਇਹਦਾ ਕੰਪਿਊਟਰ ਰਾਹੀਂ ਕੱਢ ਕੇ ਇਹਦਾ ਫੇਰ ਤਿਆਰ ਕੀਤੀਆਂ ਜਾਂਦੀਆਂ ਜੀ, ਕਿਉਂਕਿ ਤੁਹਾਡੇ ਕੋਲ ਇਕੱਲੇ ਇਕੱਲੀ ਚੀਜ਼ ਰੱਖੀ ਹੋਈ ਹੈ ਇਹਦੀ ਖੋਲ ਕੇ, ਤੁਸੀਂ ਕੋਈ ਵੀ ਚੀਜ਼ ਕੋਈ ਲਕੋਈ ਨਹੀਂ ਹੋਈ ਇਹ ਚ।
ਹੂੰ ਫੇਰ ਤਿਆਰ ਕੀਤੀ। ਹੂੰ ਜਿਵੇਂ ਵੇਖ ਸਕਦੇ ਆ, ਆਹ ਦੇਖ ਲਓ ਦਰਸ਼ਕੋ, ਪੂਰੀ ਸਟੇਨਲੈਸ ਸਟੀਲ ਦੀ ਹੈ ਜਿਹੜੀ ਚੀਜ਼ ਹੈਗੀ ਆ, ਬਹੁਤ ਘੈਂਟ ਚੀਜ਼ ਆ। ਦੂਜੀ ਗੱਲ ਬਾਈ, ਇਹ ਜੇ ਗੱਲ ਕਰਕੇ ਤਾਂ ਜਿਵੇਂ ਆਹ ਆਪਾਂ ਸਟਾਰਟਰ ਵਗੈਰਾ ਲੱਗਦਾ ਬਾਈ।
ਦੂਜੀ ਗੱਲ ਕਰਕੇ ਆਪਾਂ ਸਟਾਰਟਰ ਵਗੈਰਾ ਦੀ ਗੱਲ ਕਰ ਲੈਂਦੇ ਹਾਂ।
ਹੂੰ
ਹੁਣ ਕੋਈ ਸਟਾਰਟਰ ਕੋਈ ਕਿਹੜੀ ਕੰਪਨੀ ਦਾ ਲਾ ਜੀ, ਕੋਈ ਕਿਹੜੀ ਕੰਪਨੀ ਦਾ, ਰੇਟਾਂ ਦਾ ਇੱਥੇ ਬਹੁਤ ਫਰਕ ਨਿਕਲਿਆ ਆਉਂਦਾ।
ਹੂੰ ਬਹੁਤ ਫਰਕ ਪੈਂਦਾ ਬਾਈ।
ਸਾਡੇ ਕੋਲੇ ਸਿਰਫ ਕ੍ਰੰਪਟਨ ਹੀ ਮਿਲੂਗਾ ਤੁਹਾਨੂੰ, ਕ੍ਰੰਪਟਨ ਮਿਲੂਗਾ।
ਠੀਕ ਆ ਬਾਈ,
ਆਹ ਦੇਖੋ ਸਾਰਾ ਕ੍ਰੰਪਟਨ ਲੱਗਿਆ ਹੋਇਆ ਜੀ ਆਪਣੇ ਕੋਲ।
ਕ੍ਰੈਂਪਟਨ ਆ ਸਾਰਾ। ਠੀਕ ਆ ਬਾਈ, ਇਹਦਾ ਕੀ ਬੈਨੀਫਿਟ ਆ ਬਾਈ ਆਪਾਂ ਨੂੰ?
ਹਾਂਜੀ, ਇਹਦਾ ਬੈਨੀਫਿਟ ਇਹ ਹੈ ਜੀ, ਇਹ ਛੇਤੀ ਕਿਤੇ ਸਟਾਰਟਰ ਖਰਾਬ ਨਹੀਂ ਹੁੰਦਾਗਾ।
ਠੀਕ ਆ।
ਜਿੱਥੇ ਮੋਟਰ ਨੇ ਸੱਤ ਅੱਠ ਐਂਪੀਅਰ ਤੇ ਆਮ ਮੋਟਰ ਪੰਜ ਦੀ ਚੱਲਦੀ ਆ, ਇਹ ਪੂਰੇ ਦੇ ਪੂਰੇ ਐਂਪੀਅਰ ਚੱਕਦਾ ਮੋਟਰ।
ਹੂੰ ਠੀਕ ਆ।
ਜਿਵੇਂ ਆ ਪੰਜ ਦਸ ਲੱਗਿਆ ਸਟਾਰਟਰ, ਸਾਢੇ ਸੱਤ ਦਾ ਪਿਆ ਆਪਣੇ ਕੋਲ, ਦਸ ਐਚਪੀ ਦਾ ਪਿਆ।
ਹੂੰ
ਇਹ ਕ੍ਰੰਪਟਨ ਇੱਕ ਇਹੋ ਜਿਹੀ ਚੀਜ਼ ਆ, ਕੰਪਨੀ ਦਾ ਬ੍ਰਾਂਡਡ ਹੈ।
ਬ੍ਰਾਂਡਡ ਆ।
ਹਾਂਜੀ,
ਤੇ ਬਾਈ ਜੇ ਪੈਨਲਾਂ ਦੀ ਗੱਲ ਕਰਕੇ ਕਿਹੜਾ ਪੈਨਲ ਲਾਉਣੇ ਖੇਤ?
ਪੈਨਲ ਆਪਣੇ ਕੋਲੇ ਜੀ ਦੋ ਤਰ੍ਹਾਂ ਦੇ ਪੈਨਲ ਆਉਂਦੇ, ਤਿੰਨ ਤਰ੍ਹਾਂ ਦੇ ਆਉਂਦੇ ਆ।
ਹੂੰ
ਇੱਕ ਆਪਣੇ ਕੋਲੇ ਸਾਰਿਆਂ ਨਾਲੋਂ ਵੱਡਾ ਤਾਂ ਆਪਾਂ ਲੂਮੀਨਸ ਨਾਲ ਕੰਮ ਕਰਦੇ ਆ।
ਲੂਮੀਨਸ ਜ਼ਿਆਦੇ ਆ।
ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਵਾਰੀ।
ਹੂੰ
ਵਾਰੀ ਦੇ ਵਿੱਚ ਆਪਾਂ ਬਾਈਫੇਸ਼ੀਅਲ ਵੀ ਹੁੰਦਾ ਜੀ ਆਪਣੇ ਕੋਲੇ।
ਹੂੰ
ਬਾਈਫੇਸ਼ੀਅਲ ਦਾ ਮਤਲਬ ਇਹ ਹੁੰਦਾ ਜੇ ਕਈ ਵਾਰੀ ਬੱਦਲਵਾਈ ਜ਼ਿਆਦਾ ਆ ਜਾਂਦੀ ਆ, ਕਈ ਕਹਿੰਦੇ ਜੀ ਫਲਾਣੇ ਦੀ ਮੋਟਰ ਤਾਂ ਚੱਲੀ ਜਾਂਦੀ, ਸਾਡੀ ਖੜ ਗਈ।
ਹੂੰ ਖੜ ਗਈ।
ਉਹ ਖੜਨ ਦਾ ਮਤਲਬ ਇਹ ਹੁੰਦਾ ਵੀ ਜਿਹੜਾ ਬਾਈਫੇਸ਼ੀਅਲ ਹੈ ਉਹਨੂੰ ਥੋੜਾ ਹਲਕਾ ਜਿਹਾ ਥੱਲੋਂ ਵੀ ਅਪ ਚਾਨਣ ਮਿਲੂਗਾ, ਜਿੰਨੀ ਕਿ ਉੱਤੋਂ ਘਟੀ ਐਫੀਸ਼ੀਐਂਸੀ ਉਹਦੀ, ਉਹਨੇ ਉਹਨੇ ਥੱਲੋਂ ਲੈ ਲੈਣੀ ਹੈ, ਪੂਰੀ ਕਰ ਲੈਣੀ ਹੈ, ਪਾਣੀ ਨਹੀਂ ਘਟਾਉਂਦੀ ਮੋਟਰ ਜੀ।
ਹੂੰ ਠੀਕ ਆ, ਉਨੀ ਥੱਲੋਂ ਉਹਦੀ ਪੂਰੀ ਕਰ ਲੈਣੀ ਆ, ਪਾਣੀ ਨਹੀਂ ਘਟਾਉਂਦੀ ਮੋਟਰ। ਠੀਕ ਆ,
ਹੁਣ ਆਪਾਂ ਜਮਾਂ ਹੀ ਕਹਿ ਦਈਏ ਵੀ ਸੂਰਜ ਹੈ ਨਹੀਂ, ਫੇਰ ਤਾਂ ਉਹਨੇ ਘਟਾਉਣਾ ਹੀ ਘਟਾਉਣਾ।
ਫਿਰ ਤਾਂ ਹਾਂ ਜਿਵੇਂ ਬੱਦਲਬਾਈ ਜਮਾਂ ਹੀ ਹੋ ਗਈ,
ਹਾਂ, ਪਰ ਸਾਡੇ ਕੋਲੇ ਜਿਹੜੇ ਪੈਨਲ ਹੋਣਗੇ ਸਾਰੇ ਏ ਗ੍ਰੇਡ ਪੈਨਲ ਹੋਣਗੇ। ਏ ਗ੍ਰੇਡ 'ਚ ਇੰਨਾ ਹੁੰਦਾ ਵੀ ਜਿਹੜੀ ਐਫੀਸ਼ੀਐਂਸੀ ਉਹਦੀ ਉਹਨੇ ਨੱਬੇ ਪਰਸੈਂਟ ਦੇਣੀ ਦੇਣੀ ਹੈ, ਦੇਣੀ ਦੇਣੀ ਹੈ।
ਦੇਣੀ ਦੇਣੀ ਚੱਲੀ ਜਾਣੀ ਆ ਬਾਈ।
ਕਿਸੇ ਵੀ ਚੀਜ਼ 'ਚ ਲਾਸ ਤਾਂ ਬਈ ਹੁੰਦਾ ਹੀ ਹੁੰਦਾ।
ਹਾਂ ਹੁੰਦਾ ਹੀ ਆ, ਸਹੀ ਗੱਲ ਆ।
ਲਾਸ ਤਾਂ ਇੱਕ ਚੀਜ਼ ਹੁੰਦੀ ਹੈ, ਇਹ ਤਾਂ ਇੰਜੀਨੀਅਰਾਂ ਦਾ ਮੰਨਣਾ ਹੈ ਵੀ ਆਪਾਂ ਸੌ ਪਰਸੈਂਟ ਤੋਂ ਸੌ ਪਰਸੈਂਟ ਨਹੀਂ ਲੈ ਸਕਦੇ, ਲਾਸ ਤਾਂ ਉਹ 'ਚ ਹੋਣਾ ਹੀ ਹੋਣਾ।
ਹੂੰ ਨਹੀਂ ਲੈ ਸਕਦਾ। ਜੇ ਬਈ ਰੇਟ ਦੀ ਗੱਲ ਕਰੀਏ, ਕਿੱਥੋਂ ਤੱਕ ਲੈ ਕੇ ਮਾੜਾ ਦੱਸ ਦੋਗੇ ਮੋਟਾ ਮੋਟਾ ਐਚਪੀ ਦੇ ਹਿਸਾਬ ਨਾਲ ਕਿੰਨਾ ਰੇਟ ਤੇ ਆ?
ਹਾਂਜੀ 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 ਬਾਈ ਜ਼ਰੂਰ।
ਆਪਣੇ ਕੋਲੇ ਜਿਹੜਾ ਹੁਣ ਮੇਲੇ ਦੇ ਉੱਤੇ ਆਪਾਂ ਖਾਸ ਆਫਰ ਲਾਈ ਹੋਈ ਆ, ਆਪਾਂ ਤਿੰਨ ਐਚ ਪੀ ਦਾ ਮੋਟਰ ਆਪਾਂ ਇੱਕ ਲੱਖ ਵੀਹ ਹਜ਼ਾਰ ਚ ਦੇ ਰਹੇ ਆ ਏ ਗ੍ਰੇਡ ਦੇ ਸਮਾਨ ਨਾਲ।
ਹੂੰ ਤਿੰਨ ਐਚ ਪੀ ਦਾ ਏ ਗ੍ਰੇਡ ਦੇ ਇੱਕ ਲੱਖ ਵੀਹ ਜੀ।
ਹਾਂਜੀ, ਸਮੇਤ ਮੋਟਰ ਜੀ।
ਠੀਕ ਆ, ਸਮੇਤ ਮੋਟਰ।
ਹਾਂਜੀ, ਤੇ ਪੰਜ ਐਚ ਪੀ ਆਪਣੇ ਕੋਲੇ ਬਾਰਾਂ ਪੈਨਲਾਂ ਦਾ ਆਪਾਂ ਦੇ ਰਹੇ ਹਾਂ ਡਬਲ ਸਟਰਕਚਰ ਤੇ, ਆਪਾਂ ਦੋ ਲੱਖ ਰੁਪਏ ਚ ਦੇ ਰਹੇ ਹਾਂ।
ਆਮ ਲੱਗਦਾ ਢਾਈ ਢੂਈ ਚ ਵੜ ਜਾਂਦੀ ਆ।
ਆਮ ਦੋ ਤੀਹ ਦੀਆਂ ਵੀ ਲੱਗੀ ਰਹੀ ਜਾਂਦੀਆਂ ਜੀ ਪਹਿਲਾਂ, ਦੋ ਚਾਲੀ ਦੀਆਂ ਵੀ, ਮੇਲੇ ਦੇ ਕਰਕੇ ਖਾਸ ਆਫਰ ਤੇ ਆਪਾਂ ਦੋ ਲੱਖ ਚ ਦੇ ਰਹੇ ਹਾਂ ਜੀ।
ਹਾਂ, ਦੋ ਤੇ ਸਾਢੇ ਸੱਤ ਦੀ ਆ ਗਈ ਬਾਈ ਸੋਲਾਂ ਪੈਨਲ ਢਾਈ ਲੱਖ ਦੀ, ਤੇ ਦਸ ਦੀ ਆ ਗਈ ਬਾਈ ਵੀਹ ਪੈਨਲ ਵਾਲੀ ਤਿੰਨ ਲੱਖ ਦੀ।
ਹਾਂਜੀ, ਸਾਢੇ ਸੱਤ ਦੀ ਆ ਜਾਂਦੀ। ਹਾਂਜੀ, ਸੋਲਾਂ ਪੈਨਲਾਂ ਤੇ ਲਾ ਬਾਈ। ਹਾਂਜੀ ਬਾਈ, ਹਾਂ, ਤਿੰਨ ਲੱਖ ਰੁਪਏ।
ਤੇ ਰੇਟ ਬਾਈ ਬਹੁਤ ਜਾਇਜ਼ ਆ, ਮੈਨੂੰ ਤਾਂ ਬਹੁਤ ਜਾਇਜ਼ ਲੱਗਿਆ ਨਾ।
ਹਾਂਜੀ ਹਾਂਜੀ, ਨਹੀਂ ਜਾਇਜ਼ ਹੈ ਜੀ। ਆਪਾਂ ਸ- ਜਿਹੜੇ ਸਾਡੇ ਓਨਰ ਆ, ਸਾਰੇ ਜ਼ਿਮੀਂਦਾਰ ਬੰਦੇ ਆ ਭਰਾ, ਵਧੀਆ ਬੰਦੇ ਆ, ਮਿਲਣਯੋਗ ਬੰਦੇ ਆ ਹੈਗਾ, ਉਹਨਾਂ ਨੂੰ ਕਿਸਾਨਾਂ ਦਾ ਦਰਦ ਦਾ ਪਤਾ, ਤਾਂ ਕਰਕੇ ਰੇਟ ਉਹਨੇ ਕੁ ਰੱਖੇ ਹੋਏ ਆ, ਨਾ ਤਾਂ ਕਿਸਾਨ ਦਾ ਕੋਈ ਨੁਕਸਾਨ ਹੋਵੇ, ਨਾ ਹੀ ਕੰਪਨੀ ਦਾ ਕੋਈ ਹੋਵੇ।
ਹੂੰ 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 ਪਤਾ ਉਹਨਾਂ ਨੂੰ ਬਾਈ ਕਿਸਾਨਾਂ ਦਾ, ਹਾਂ ਪਤਾ ਬਾਈ, ਸਹੀ ਗੱਲ ਆ। ਇਹ ਹੂੰ ਕੰਪਨੀ ਦਾ ਹੋਵੇ
ਪਰ ਜਿੰਨੇ ਵੀ ਅਸੀਂ ਇੱਕ ਹੀ ਇਸ ਵਾਰ ਤਿੰਨ ਚਾਰ ਸੌ ਮੋਟਰ ਦੇ ਕਰੀਬ ਅਸੀਂ ਆਪਦੀ ਲਾ ਚੁੱਕੇ ਹਾਂ, ਸਾਡੇ ਕੋਲੇ ਇੱਕ ਵੀ ਜ਼ੀਰੋ ਪਰਸੈਂਟ ਦੀ ਕੰਪਲੇਂਟ ਨਹੀਂ
ਕਨੈਕਸ਼ਨ ਲਾ ਦੇ। ਕਿੱਥੋਂ ਤੱਕ ਬਾਈ ਪਾਣੀ ਚਕਾ ਦਿੰਦੇ ਆ, ਕਿੱਥੋਂ ਤੱਕ ਗਾਰੰਟੀ?
ਬਾਈ ਜੀ। ਆਪਣੇ ਕੋਲੇ ਅੱਜ ਤੱਕ ਜਿਹੜਾ ਪੰਜ ਸੌ ਵੋਲਟ ਵਾਲਾ ਬੋਰ ਹੈ, ਸੱਤ ਸੌ ਵੋਲਟ ਵਾਲਾ ਬੋਰ ਹੈ, ਉਹਨਾਂ ਦੇ ਵਿੱਚ ਮੋਟਰਾਂ ਪਾਈਆਂ ਹੋਈਆਂ ਆਪਣੀਆਂ।
ਠੀਕ ਹੈ,
ਵਾਟਰ ਲੈਵਲ ਆ ਜਿੱਥੇ ਇੱਕ ਸੌ ਵੀਹ ਤੱਕ ਦਾ ਆਪਣਾ ਕੋਲੇ ਕੰਮ ਕੀਤਾ ਹੋਇਆ।
ਕੀਤਾ ਵਾ,
ਹਾਂਜੀ, ਆਪਾਂ ਡੇਢ ਸੌ ਤੱਕ ਜਾਣੀ ਕਿ ਜਾ ਸਕਦੇ ਹਾਂ ਜੀ।
ਜਾ ਸਕਦੇ। ਠੀਕ ਆ, ਤਾਂ ਠੀਕ ਆ ਦੋਸਤੋ, ਮਲੋਟ ਆਏ ਸੀਗੇ ਬਾਈ।
ਹਾਂਜੀ
ਦੇਖ ਲਓ ਤੁਸੀਂ ਆਪਦਾ ਘੱਟ ਤੋਂ ਘੱਟ ਰੇਟ ਬਾਈ ਜਿਹੜਾ ਹੈਗਾ ਉਹ ਚ ਜਿਹੜਾ ਪੈਨ ਵਾਲੀ ਮੋਟਰ ਲਵਾ ਸਕਦੇ ਆ, ਘਰੇ ਵੀ ਲਵਾ ਸਕਦੇ ਆ ਨਾ ਬਾਈ।
ਬਿਲਕੁਲ ਜੀ, ਆਪਣੇ ਕੋਲੇ ਘਰ ਦਾ ਸਿਸਟਮ ਪਿਆ ਜੀ,
ਤੇ ਲੂਮੀਨ ਇਧਰ ਸਮਾਨ ਬਾਈ ਤੁਸੀਂ ਦੇਖ ਲਓ ਸਾਰਾ ਲੂਮੀਨਸ ਦਾ ਪਿਆਗਾ, A to Z ਲੂਮੀਨਸ ਦੇ ਆ, ਬੈਟਰੀ ਆ, ਸਾਰਾ ਕੁਝ ਬਾਰੀ ਦਾ ਪਿਆ ਪੂਰਾ।
ਵਾਰੀ ਦਾ ਪਿਆ ਜੀ।
ਮੋਟਰਾਂ ਬਾਈ ਸਟੇਨਲੈਸ ਸਟੀਲ ਦੀਆਂ ਜਿਹੜੀਆਂ ਮੈਂ ਵੀ ਪਹਿਲੀ ਵਾਰ ਦੇਖੀਆਂ, ਗਲਦੀ ਨਹੀਂ, ਸੜਦੀ, ਕੁਝ ਨਹੀਂ ਹੁੰਦਾ ਬਾਈ ਛੇਤੀ ਕਿਤੇ। ਤੇ ਥੱਲੇ ਨੰਬਰ ਚੱਲ ਰਿਹਾ ਬਾਈ, ਤੁਸੀਂ ਆਪਦਾ ਕਨੈਕਟ ਕਰ ਲਿਓ ਤੇ ਬੁੱਕ ਕਰਵਾ ਸਕਦੇ ਆ ਬਾਈ। ਤੇ ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ ਬਾਈ ਜਾਣਕਾਰੀ ਦੇ।
ਓਕੇ ਜੀ, ਓਕੇ।